ਰਿਪੋਰਟਰ ਐਸੋਸੀਏਸ਼ਨ ਪੰਜਾਬ ਦੀ ਡੇਰਾ ਬਾਬਾ ਨਾਨਕ ਯੂਨਿਟ ਵੱਲੋਂ ਡੀਸੀਪੀ ਬਿਊਰੋ ਦੇ ਸਹਿਯੋਗ ਨਾਲ ਗਰੀਬ ਅਤੇ ਲੋੜਵੰਦ ਪਰਿਵਾਰਾਂ ਨੂੰ ਕੰਬਲ ਅਤੇ ਚਾਦਰਾਂ ਵੰਡੀਆਂ ਗਈਆਂ। ਇਸ ਦਾ ਮੁੱਖ ਟੀਚਾ ਹੜ੍ਹ ਵਿੱਚ ਲੋਕਾਂ ਦੇ ਕੱਪੜੇ ਤੇ ਬਿਸਤਰੇ ਆਦਿ ਖਰਾਬ ਹੋ ਗਏ ਸਨ ਤੇ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਲੋੜਵੰਦਾਂ ਦੀ ਸਹਾਇਤਾ ਲਈ ਇਹ ਛੋਟੀ ਜਿਹੀ ਕੋਸ਼ਿਸ਼ ਕੀਤੀ ਗਈ ਹੈ। ਰਿਪੋਰਟਰ ਐਸੋਸੀਏਸ਼ਨ ਪੰਜਾਬ ਦੇ ਸਥਾਨਕ ਅਹੁਦੇਦਾਰਾਂ ਅਤੇ ਮੈਂਬਰਾਂ ਨੇ ਕਿਹਾ ਕਿ ਪੱਤਰਕਾਰ ਸਿਰਫ ਖਬਰਾਂ ਤੱਕ ਹੀ ਸੀਮਿਤ ਨਹੀਂ ਹਨ, ਸਗੋਂ ਉਹਨਾਂ ਦੀ ਜ਼ਿੰਮੇਵਾਰੀ ਸਮਾਜ ਪ੍ਰਤੀ ਵੀ ਹੈ। ਇਸ ਲਈ ਸਮਾਜ ਸੇਵਾ ਦੇ ਇਸ ਕੰਮ ਦੌਰਾਨ ਕਈ ਸਥਾਨਕ ਨਿਵਾਸੀਆਂ ਨੇ ਵੀ ਹਾਜ਼ਰੀ ਲਗਾਈ ਅਤੇ ਰਿਪੋਰਟਰ ਐਸੋਸੀਏਸ਼ਨ ਦੀ ਇਸ ਪਹਿਲ ਦੀ ਸਰਾਹਨਾ ਕੀਤੀ। ਲੋਕਾਂ ਦਾ ਕਹਿਣਾ ਸੀ ਕਿ ਅਜਿਹੇ ਉਪਰਾਲੇ ਨਾਲ ਨਾ ਸਿਰਫ ਲੋੜਵੰਦਾਂ ਨੂੰ ਰਾਹਤ ਮਿਲਦੀ ਹੈ, ਸਗੋਂ ਸਮਾਜ ਵਿੱਚ ਇੱਕ ਦੂਜੇ ਲਈ ਭਰੋਸੇ ਅਤੇ ਪਿਆਰ ਦੀ ਭਾਵਨਾ ਵੀ ਮਜ਼ਬੂਤ ਹੁੰਦੀ ਹੈ। ਇਸ ਮੌਕੇ ਤੇ ਕੁਲਦੀਪ ਮਹੇ, ਵਿਪਨ ਸੋਨੀ, ਮੂਲ ਰਾਜ ਪੱਟੀ, ਵਿਨੋਦ ਸੋਨੀ, ਜਤਿੰਦਰ ਬੇਦੀ ਆਦਿ ਮੌਜੂਦ ਸਨ। ਸੰਜੀਵ ਮਹਿਤਾ ਸੰਜੀਵ ਮਹਿਤਾ, Divya Punjab Tv, ਡੇਰਾ ਬਾਬਾ ਨਾਨਕ।
ਅ, ਮੇਰਾ ਨਾਮ ਜੀ ਇਕਬਾਲ ਮੇ, ਡੀਸੀਪੀ ਬਿਊਰੋ ਨਾਮ ਤੋਂ ਸੰਸਥਾ ਚਲਾਉਂਦੇ ਆ। ਮੈਂ ਨੈਸ਼ਨਲ ਪ੍ਰੈਜ਼ੀਡੈਂਟ ਹਾਂ ਉਹਦਾ। ਇਹ ਦੋ ਹਜ਼ਾਰ ਦੋ ਤੋਂ ਸੰਸਥਾ ਅਸੀਂ ਚਲਾ ਰਹੇ ਹਾਂ। ਇਹਦੇ ਵਿੱਚ ਵੈਲਫੇਅਰ ਦੇ ਅਸੀਂ ਕੰਮ ਕਰਦੇ ਹਾਂ ਤੇ ਆਹ ਤਾਂ ਚਲੋ ਪਰਮਾਤਮਾ ਨੇ ਸਾਨੂੰ ਇੱਕ ਮੌਕਾ ਦਿੱਤਾ ਇਹਦੇ ਸੇਵਾ ਕਰਨੇ ਦਾ। ਇੱਥੇ ਅਸੀਂ ਤਾਂ ਕਰ ਨਹੀਂ ਸਕਦੇ ਇਹਦੇ ਵਿੱਚ ਕੁਝ ਵੀ, ਜੋ ਪਰਮਾਤਮਾ ਨੇ ਕੀਤਾ ਉਹਦਾ ਘਾਟਾ ਤਾਂ ਨਹੀਂ ਅਸੀਂ ਪੂਰਾ ਕਰ ਸਕਦੇ, ਲੇਕਿਨ ਜੋ ਅਸੀਂ ਆਪਣੇ ਜਿੰਨਾ ਵੀ ਹੋ ਸਕਿਆ ਕੀਤਾ। ਇੱਥੇ ਅ, ਜਿਹੜੀ ਜ਼ਰੂਰਤ ਸੀਗੀ ਤੇ ਉਹ ਬੈੱਡ ਸ਼ੀਟ ਵਗੈਰਾ ਦੀ ਜ਼ਿਆਦਾ ਜ਼ਰੂਰਤ ਸੀ ਤੇ ਅਸੀਂ ਬੈੱਡ ਸ਼ੀਟ ਲੈ ਕੇ ਆਏ ਕੁਛ, ਤਾਂ ਬੱਚਿਆਂ ਵਾਸਤੇ ਜੋ ਡਾਈਪਰ ਹੈਗੇ ਛੋਟੇ ਬੱਚਿਆਂ ਲਈ ਉਹ ਲਿਆਂਦੇ ਤੇ ਜਾਂ ਥੋੜ੍ਹੀਆਂ ਲਿਆਂਦੀਆਂ ਮੈਡੀਸਨ ਵਗੈਰਾ, ਪੈਰਾਸੀਟਾਮੋਲ ਜਾਂ ਪੇਨ ਕਿਲਰ, ਉਹ ਸਾਰੀਆਂ ਅਸੀਂ ਇੱਥੇ ਲਿਆ ਕੇ ਦਿੱਤੀਆਂ ਜਿਹੜੀ ਜ਼ਿਆਦਾ ਜ਼ਰੂਰਤ ਸੀਗੀ।
ਕਿੰਨੀਆਂ ਮੈਡੀਸਨ ਵੀ ਨਾਲ ਸੀ ਜੀ ਸਰ?
ਹਾਂ, ਮੈਡੀਸਨ ਦੇ ਵੀ ਲਿਆਂਦੇ ਆ, ਪੈਰਾਸੀਟਾਮੋਲ ਵਗੈਰਾ ਮੈਡੀਸਨ ਦਿੱਤੀ ਆ ਜੇ ਅ, ਬੁਖਾਰ ਵਗੈਰਾ ਕਿਸੇ ਨੂੰ ਆਉਂਦਾ। ਤੇ ਬਾਕੀ ਡਾਕਟਰਾਂ ਦੀ ਟੀਮ ਬੈਠੀ ਆ, ਉਹਨਾਂ ਦੇ ਦੇਤੀਆਂ ਉਹਨਾਂ ਨੂੰ, ਆਪੇ ਦੇ ਜਾਈ ਜਾਣਗੇ ਸਭ ਨੂੰ।
ਸਰ, ਤੁਹਾਨੂੰ ਕਿੱਦਾਂ ਲੱਗ ਰਿਹਾ ਇਹ ਕੰਮ ਕਰਕੇ?
ਦੇਖੋ, ਕਿੱਦਾਂ ਦਾ ਤਾਂ ਹੁਣ ਕੁਦਰਤ ਨੇ ਜੋ ਕੀਤਾ ਉਹਨੂੰ ਹੁਣ ਤਾਂ ਕੀ ਕਹਿ ਸਕਦੇ ਹਾਂ ਆਪਾਂ ਜੋ
ਸੰਸਥਾ ਵੱਲੋਂ ਤੁਸੀਂ ਆਪਣੇ ਵੱਲੋਂ ਕਿੱਦਾਂ ਮੋਟੀਵੇਟ ਕਰਦੇ ਪਏ ਤੁਸੀਂ ਲੋਕਾਂ ਨੂੰ?
ਸੰਸਥਾ ਦਾ ਚਲੋ ਸਾਡਾ ਤਾਂ ਫਰਜ਼ ਹੈ ਸੰਸਥਾ ਦਾ ਜਿਹੜਾ ਹੈਗਾ ਵੀ ਇਹ ਹੈ, ਸਾਡਾ ਤਾਂ ਵੈਲਫੇਅਰ ਦਾ ਹੀ ਕੰਮ ਹੈਗਾ ਵੀ ਕਿਤੇ ਪ੍ਰੋਬਲਮ ਆਵੇ ਤੇ ਅਸੀਂ ਉੱਥੇ ਜਾਂਦੇ ਹਾਂ।
ਤੇ ਦਿਲ ਨੂੰ ਸਕੂਨ ਮਿਲਦਾ ਏ?
ਦੇਖੋ, ਸਕੂਨ ਤੇ ਅ, ਮਿਲਦਾ ਹੀ ਆ, ਅ, ਅਗਰ ਅਸੀਂ ਕਿਸੇ ਲੋੜਵੰਦ ਦੀ ਹੈਲਪ ਕਰਦੇ ਹਾਂ ਤੇ ਸਕੂਨ ਤੇ ਮਿਲਦਾ ਹੀ ਆ।
ਇਸ ਤਰ੍ਹਾਂ ਹੈ ਕਿ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਡੇਰਾ ਬਾਬਾ ਇਲਾ- ਇਲਾਕੇ ਨੂੰ ਹਰ ਹੜ੍ਹ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਤੇ ਦੋ ਤਿੰਨ ਦਿਨ ਪਹਿਲਾਂ ਸਾਡੀ ਰਿਪੋਰਟਰ ਐਸੋਸੀਏਸ਼ਨ ਦੀ ਟੀਮ ਇੱਥੇ ਆਈ ਸੀ ਡੇਰਾ ਬਾਬਾ ਨਾਨਕ ਏਰੀਏ 'ਚ ਤੇ ਰਾਹਤ ਸਮੱਗਰੀ ਵੰਡ ਕੇ ਗਈ ਤੇ ਸਾਨੂੰ ਕੋਈ ਪੱਤਰਕਾਰਾਂ ਦੀ ਟੀਮ ਨਾਲ ਐਸੋਸੀਏਸ਼ਨ ਦੇ ਮੈਂਬਰ ਅਸੀਂ ਘਰਾਂ ਦੇ ਵਿੱਚ ਸਾਨੂੰ ਜਾਣ ਦਾ ਮੌਕਾ ਮਿਲਿਆ।
ਤੇ ਉੱਥੇ ਜੋ ਲੋਕਾਂ ਨੇ ਆਪਣੇ ਦੁੱਖ ਦਰਦ ਸੁਣਾਏ, ਘਰ ਤੇ ਉਹਨਾਂ ਦੇ ਬਿਲਕੁਲ ਖਰਾਬ ਹੋ ਗਏ ਤੇ ਪੇਟੀਆਂ ਕੱਪੜੇ ਦੀਆਂ ਸਾਰੀਆਂ ਉਹਨਾਂ ਨੇ ਬਾਹਰ ਪਾਈ ਦੀਆਂ ਸੀ ਸੁੱਕਣੇ ਤੇ ਕੱਪੜੇ ਸਾਰੇ ਉਹਨਾਂ ਦੇ ਖਰਾਬ ਸੀ। ਤੇ ਮੇਰੇ ਮਨ 'ਚ ਉੱਦਣ ਆਇਆ ਵੀ ਇਹ ਜਿਹੜਾ ਇਹਨਾਂ ਨੂੰ ਇਸ ਟਾਈਮ ਜ਼ਿਆਦਾ ਜ਼ਰੂਰਤ ਆ, ਉਹ ਕੰਬਲ, ਬੈੱਡ ਸ਼ੀਟਸ, ਕੱਪੜੇ ਵਗੈਰਾ ਉਹਨਾਂ ਨੂੰ ਜ਼ਿਆਦਾ ਚਾਹੀਦੇ ਆ। ਤੇ ਉਹ ਮੈਂ ਫਿਰ ਕੋਸ਼ਿਸ਼ ਕੀਤੀ, ਸੰਸਥਾਵਾਂ ਜਿਹੜੀਆਂ ਅਟੈਚ ਸੀ ਉਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ। ਮੈਂ ਆਪਣੇ ਫੇਸਬੁੱਕ ਅਕਾਊਂਟ 'ਤੇ ਮੈਸੇਜ ਪਾਏ। ਮਏ ਸਾਹਿਬ ਦਾ ਮੈਨੂੰ ਫੋਨ ਆਇਆ, ਕਹਿੰਦੇ ਵੀ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਆਪਾਂ ਇੱਥੇ ਬਿਸਕੁਟ ਬ੍ਰੈਡ ਲੈ ਆਈਏ। ਮੈਂ ਬਿਲਕੁਲ ਨਹੀਂ ਲਿਆਉਣਾ, ਕੋਈ ਬਿਸਕੁਟ ਬ੍ਰੈਡ ਨਹੀਂ ਚਾਹੀਦਾ, ਇੱਥੇ ਚਾਹੀਦੇ ਆ ਕੱਪੜੇ, ਸਿਰ ਢੱਕਣ ਲਈ ਸਾਨੂੰ ਕੱਪੜੇ ਚਾਹੀਦੇ ਆ ਤੇ ਆਪਣਾ ਢਿੱਡ ਭਰਨ ਲਈ ਇੱਥੇ ਆਟੇ ਤੇ ਦਾਲ ਦੀ ਲੋੜ ਆ। ਤੇ ਇਹਨਾਂ ਨੇ ਬੜੀ ਵਧੀਆ ਪਹਿਲ ਕੀਤੀ। ਅੱਜ ਇਹਨਾਂ ਨੇ ਘੱਟੋ ਘੱਟ ਪੱਖੋਕੀ ਟਾਹਲੀ ਸਾਹਿਬ ਆਣ ਕੇ ਪੰਜਾਹ ਪਰਿਵਾਰਾਂ ਨੂੰ ਬੈੱਡ ਸ਼ੀਟਾਂ ਵੰਡੀਆਂ। ਤੇ ਚਲੋ ਮਨ ਨੂੰ ਥੋੜ੍ਹੀ ਸੰਤੁਸ਼ਟੀ ਹੋਈ ਹੈ ਕਿ ਚਲੋ ਇਹ ਆਉਣ ਵਾਲੇ ਦਿਨਾਂ 'ਚ ਹੋਰ ਵੀ ਸੰਸਥਾ ਸਾਡੇ ਨਾਲ ਕੰਟੈਕਟ ਕਰਨਗੀਆਂ। ਤੇ ਆਪਾਂ ਤਾਂ ਉਹਨਾਂ ਨੂੰ ਇਹੋ ਕਹਿਣਾ ਵੀ ਕੰਬਲ, ਬੈੱਡ ਸ਼ੀਟ, ਆਟਾ ਤੇ ਦਾਲ, ਇਹ ਚਾਰ ਚੀਜ਼ਾਂ ਜ਼ਰੂਰ ਇਹਨਾਂ ਘਰਾਂ ਸਾਰਿਆਂ 'ਚ ਪਹੁੰਚਾਓ।
ਤੁਹਾਡੇ ਕੋਲ ਵੱਖੋ ਵੱਖ ਸੰਸਥਾਵਾਂ ਆ ਰਹੀਆਂ, ਤੁਸੀਂ ਕਿਹੜੇ ਹਿਸਾਬ ਨਾਲ ਮੇਨਟੇਨ ਕਰਦੇ ਹੋ? ਇੰਨੇ ਪਿੰਡ ਆ ਤੇ ਉਸ ਕਿਹੜੇ ਹਿਸਾਬ ਨਾਲ ਮੇਨਟੇਨ, ਕਿਹੜੇ ਪਿੰਡ ਜਾਣਾ, ਕਿਸ ਤਰ੍ਹਾਂ?
ਹਾਂਜੀ, ਮੇਨਟੇਨ ਇਹ ਹੈ ਵੀ ਜਿਸ ਤਰ੍ਹਾਂ ਹੁਣ ਪੱਖੋਕੇ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ, ਇੱਥੇ ਲਗਭਗ ਸੌ ਸਵਾ ਸੌ ਦੇ ਘਰ ਕਰੀਬ ਹੈ, ਅੱਜ ਲਗਭਗ ਪੰਜਾਹ ਭੁਗਤੇ ਨੇ। ਤੇ ਆਪਣੀ ਕੋਸ਼ਿਸ਼ ਹੋਏਗੀ ਕਿ ਜਿਹੜੀ ਦੂਜੀ ਸੰਸਥਾ ਵਾ ਉਹ ਵੀ ਮਤਲਬ ਇੱਥੇ ਹੀ ਲਿਆ ਕੇ ਪਹਿਲਾਂ ਇੱਕ ਪਿੰਡ ਨੂੰ ਮੁਕੰਮਲ ਕੀਤਾ ਜਾਏ, ਫਿਰ ਅਗਲਾ ਪੜਾਅ ਦੂਸਰਾ ਜਿਹੜਾ ਵੀ ਹੋਏਗਾ।
ਤੇ ਲੋਕੀ ਅੱਗੋਂ ਕੀ ਡਿਮਾਂਡ ਕਰ ਰਹੇ ਨੇ ਵੀ ਕਿਸ ਤਰ੍ਹਾਂ ਸਾਡਾ?
ਡਿਮਾਂਡ ਵੇਖੋ, ਮੈਂ ਹੁਣ ਕਹਿ ਸਕਦਾ ਵੀ ਘਰਾਂ ਦੇ ਵਿੱਚ ਹੁਣ ਵੀ ਜੇ ਗਏ ਆ ਤੇ ਚਿੱਕੜ ਤੇ ਬੋ ਹੀ ਆਉਂਦੀ, ਹੋਰ ਤੇ ਕੱਖ ਨਜ਼ਰ ਨਹੀਂ ਆਉਂਦਾ। ਨੁਕਸਾਨ ਬਹੁਤ ਹੋਇਆ। ਮੈਂ ਵਿਪਨ ਸੋਨੀ, ਰਿਪੋਰਟਰਐਸੋਸੀਏਸ਼ਨ ਪੰਜਾਬ ਕਨਵੀਨਰ, ਇਹ ਗੱਲ ਠੋਕ ਕੇ ਮੇਰੀ ਚਲਾ ਦਿਓ ਕਿ ਮੈਂ ਪੰਜਾਬ ਪੰਜਾਬ ਸਰਕਾਰ ਦੇ ਸਵਾਸਥ ਵਿਭਾਗ ਨੂੰ ਅਪੀਲ ਕਰਦਾ ਆਪਣੇ ਵੱਲੋਂ ਤੇ ਆਪਣੀ ਪੂਰੀ ਐਸੋਸੀਏਸ਼ਨ ਵੱਲੋਂ ਵੀ ਜਿਹੜੇ ਪਿੰਡਾਂ ਦੇ ਵਿੱਚ ਹੜ੍ਹ ਦਾ ਨੁਕਸਾਨ ਹੋਇਆ ਵਾ, ਉਹਨਾਂ ਵਿੱਚ ਜੰਗੀ ਪੱਧਰ ਆਣ ਕੇ ਮੈਡੀ ਮੈਡੀਕਲ ਕੈਂਪ ਲਾਓ ਤੇ ਲੋਕਾਂ ਨੂੰ ਜੇ ਪਾਣੀ ਦੇ ਨਾਲ ਜਿਹੜੀਆਂ ਬਿਮਾਰੀਆਂ ਫੈਲਣੀਆਂ ਵਾ, ਅੱਵਲ ਤੇ ਨਾ ਫੈਲਣ, ਪਰ ਉਹਨਾਂ ਦਾ ਪਹਿਲਾਂ ਹੀ ਰੋਕਥਾਮ ਕੀਤੀ ਜਾਏ। ਤੇ ਨਾਲ ਹੀ ਤੁਹਾਡੇ ਚੈਨਲਾਂ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ ਵਾਂ ਕਿ ਜਿੰਨੇ ਵੀ ਡੇਰਾ ਬਾਬਾ ਨਾਨਕ ਦੇ ਸ਼ਹਿਰਾਂ ਦੇ ਨਾਲ ਅੰਮ੍ਰਿਤਸਰ, ਗੁਰਦਾਸਪੁਰ, ਬਟਾਲਾ, ਫਤਿਹਗੜ੍ਹ ਚੂੜੀਆਂ, ਹੋਰ ਸ਼ਹਿਰ ਵੀ ਹੈਗੇ, ਉਹਨਾਂ 'ਚ ਪ੍ਰਾਈਵੇਟ ਹਸਪਤਾਲ ਨੇ, ਉਹਨਾਂ ਨੂੰ ਵੀ ਹੱਥ ਜੋੜ ਕੇ ਅਪੀਲ ਕਰਦੇ ਆ ਵੀ ਅੱਜ ਮੌਕਾ ਜੇ, ਅੱਜ ਤੁਹਾਨੂੰ ਰੱਬ ਨੇ ਮੌਕਾ ਦਿੱਤਾ ਵਾ, ਪਰ ਇਹ ਮੌਕਾ ਚਲੋ ਮਿਲੇ ਨਾ ਕਿਸੇ ਨੂੰ, ਇਹਦਾ ਨੁਕਸਾਨ ਨਾ ਕਿਸੇ ਨਾਲ ਹੋਏ, ਪਰ ਅੱਜ ਇਨਸਾਨੀਅਤ ਨੂੰ ਸਮਝਦੇ ਹੋਏ ਪਿੰਡਾਂ ਦੇ ਵਿੱਚ ਆਓ, ਮੈਡੀਕਲ ਕੈਂਪ ਲਾਓ, ਇੱਥੇ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ।
Sanjeev Mehta, Divya Punjab T V, Dera Baba Nanak.